ਸੁਰਿ ਨਰ ਮੁਨਿ ਜਨ ਅੰਮ੍ਰਿਤੁ ਖੋਜਦੇ ਸੁ ਅੰਮ੍ਰਿਤੁ ਗੁਰ ਤੇ ਪਾਇਆ। ਪਾਇਆ ਅੰਮ੍ਰਿਤੁ ਗੁਰਿ ਕਿਰਪਾ ਕੀਨੀ ਸਚਾ ਮਨਿ ਵਸਾਇਆ। ਜੀਅ ਜੰਤ ਸਭ ਤੁਧੁ ਉਪਾਏ ਇਕਿ ਵੇਖਿ ਪਰਸਣਿ ਆਇਆ। ਲਬੁ ਲੋਭੁ ਹੰਕਾਰੁ ਚੂਕਾ ਸਤਿਗੁਰੂ ਭਲਾ ਪਾਇਆ। ਕਹੈ ਨਾਨਕ ਜਿਸਨੋ ਆਪ ਤੁਠਾ ਤਿਨਿ ਅੰਮ੍ਰਿਤੁ ਗੁਰ ਤੇ ਪਾਇਆ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ, ਐਸੇ ਗੁਣਾਂ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਮੁਬਾਰਕ ਗੁਰੂ ਸ਼ਬਦੀ ਚਰਨਾਂ ਵਿੱਚ ਜੁੜ ਕੇ ਗੁਰੂ ਸੰਗਤ ਜੀ ਆਪ ਜੀ ਖਾਲਸਾ ਪ੍ਰਗਟ ਦਿਵਸ ਬੜੀ ਸ਼ਰਧਾ, ਭਾਵਨਾ ਅਤੇ ਉਤਸ਼ਾਹ ਦੇ ਨਾਲ ਮਨਾਉਣਾ ਕਰ ਰਹੇ ਹੋ। ਆਓ ਕੁਝ ਸਮੇਂ ਵਾਸਤੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਈਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰੂ ਜੀ ਦੇ ਸਨਮਾਨ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰਿ ਨਰ ਮੁਨਿ ਜਨ ਅੰਮ੍ਰਿਤੁ ਖੋਜਦੇ ਸੋ ਅੰਮ੍ਰਿਤੁ ਗੁਰ ਤੇ ਪਾਇਆ। ਸਾਧ ਸੰਗਤ ਜੀ, ਖੋਜ ਉਸ ਚੀਜ਼ ਦੀ ਹੁੰਦੀ ਹੈ ਜਿਹਦੀ ਸਾਨੂੰ ਚਾਹਤ ਹੁੰਦੀ ਹੈ। ਜਿਹਦੀ ਚਾਹਤ ਹੁੰਦੀ ਹੈ, ਅਸੀਂ ਉਹਨੂੰ ਲੱਭਦੇ ਹਾਂ, ਉਹਦੀ ਭਾਲ ਕਰਦੇ ਹਾਂ। ਭਾਲ ਉਸ ਚੀਜ਼ ਦੀ ਹੈ ਜਿਹਦੀ ਸਾਨੂੰ ਲੋੜ ਹੈ, ਜਿਸ ਚੀਜ਼ ਦੀ ਚਾਹਤ ਹੈ।
ਅਜੋਕੇ ਸਮੇਂ ਵਿੱਚ ਤੇ ਅੱਜ ਦੇ ਸਮੇਂ ਨੂੰ ਆਪਾਂ ਜਦੋਂ ਦੇਖਦੇ ਹਾਂ, ਅੰਮ੍ਰਿਤ ਸੰਚਾਰ ਵਾਸਤੇ ਪ੍ਰੇਰਣਾ ਕੀਤੀ ਜਾਂਦੀ ਹੈ, ਬੈਨਰ ਲੱਗਦੇ ਆ, ਬੇਨਤੀਆਂ ਕੀਤੀਆਂ ਜਾਂਦੀਆਂ ਹਨ। ਪਰ ਸਵਾਲ ਇਹ ਹੈ ਕਿ ਅੰਮ੍ਰਿਤ ਦੀ ਖੋਜ ਕਾਹਦੇ ਵਾਸਤੇ ਹੈ? ਹੁਣ ਅੰਮ੍ਰਿਤ ਸ਼ਬਦ ਜਿਹੜਾ ਹੈ ਗੁਰਬਾਣੀ ਦੇ ਵਿੱਚ, ਆਪ ਜੀ ਸਹਿਜ ਪਾਠ ਕਰਦੇ ਹੋ ਸਾਧ ਸੰਗਤ ਜੀ, ਬਹੁਤ ਰੂਪਾਂ ਦੇ ਵਿੱਚ ਅੰਮ੍ਰਿਤ ਸ਼ਬਦ ਆਇਆ। ਅੰਮ੍ਰਿਤ ਸ਼ਬਦ ਬਾਣੀ ਵਾਸਤੇ ਵੀ ਹੈ, ਅੰਮ੍ਰਿਤ ਸ਼ਬਦ ਨਾਮ ਵਾਸਤੇ ਵੀ ਹੈ, ਅੰਮ੍ਰਿਤ ਸ਼ਬਦ ਦੁੱਧ ਵਾਸਤੇ ਵੀ ਹੈ, ਅੰਮ੍ਰਿਤ ਸ਼ਬਦ ਸ਼ੁਭ ਗੁਣਾਂ ਵਾਸਤੇ ਵੀ ਹੈ, ਅੰਮ੍ਰਿਤ ਸ਼ਬਦ ਭੋਜਨ ਵਾਸਤੇ ਵੀ ਹੈ। ਇੱਕ ਇੱਕ ਮੈਂ ਪੰਕਤੀ ਆਪ ਜੀ ਦੇ ਸਾਹਮਣੇ ਰੱਖ ਰਿਹਾ। ਜਿੱਥੇ ਸਤਿਗੁਰ ਨੇ ਦੁੱਧ ਵਾਸਤੇ ਅੰਮ੍ਰਿਤ ਸ਼ਬਦ ਲਿਖਿਆ ਨਾ, ਕਹਿੰਦੇ ਪਸ਼ੂ ਮਿਲੇ ਚੰਗਿਆਈਆਂ ਖੜ ਖਾਵੈ ਅੰਮ੍ਰਿਤ ਦੇਹ। ਜਿੱਥੇ ਭੋਜਨ ਵਾਸਤੇ ਅੰਮ੍ਰਿਤ ਸ਼ਬਦ ਆਇਆ, ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ। ਅੰਮ੍ਰਿਤ ਬਾਣੀ ਵਾਸਤੇ ਆਇਆ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਅੰਮ੍ਰਿਤ ਸ਼ਬਦ ਨਾਮ ਵਾਸਤੇ ਆਇਆ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ। ਅੰਮ੍ਰਿਤ ਸ਼ਬਦ ਸ਼ੁਭ ਗੁਣਾਂ ਵਾਸਤੇ ਵੀ ਆਇਆ। ਆ ਬਚਨ ਸਤਿਗੁਰੂ ਦੇ ਆਪਾਂ ਪੜ੍ਹਦੇ ਹਾਂ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ। ਸਾਡੇ ਸ਼ੁਭ ਗੁਣ ਲੁੱਟ ਰਹੇ ਆ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ ਕੋਈ ਨਾ ਸੁਣੇ ਪੁਕਾਰਾ। ਫਿਰ ਸਤਿਗੁਰੂ ਕਹਿੰਦੇ ਭਾਈ ਤੁਸੀਂ ਜਿਸ ਅੰਮ੍ਰਿਤ ਦੀ ਖਾਤਰ ਸੰਸਾਰ ਦੇ ਵਿੱਚ ਆਇਓ, ਉਹ ਅੰਮ੍ਰਿਤ ਗੁਰੂ ਦੇ ਕੋਲੋਂ ਮਿਲਦਾ ਹੈ। ਗੁਰੂ ਨਾਨਕ ਸਾਹਿਬ ਦੇ ਬਚਨ ਹਨ, ਜਿਸ ਜਲ ਨਿਧ ਕਾਰਨ ਤੁਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਉ। ਉਹ ਗੁਰੂ ਦੇ ਕੋਲੋਂ ਪ੍ਰਾਪਤ ਹੁੰਦਾ ਹੈ। ਹੁਣ ਸਵਾਲ ਇਹ ਹੈ ਕਿ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਵੀ ਉਹ ਲੱਭਦੇ ਆ, ਪਰ ਸਾਨੂੰ ਗੁਰੂ ਦੇ ਕੋਲੋਂ ਪ੍ਰਾਪਤ ਹੋ ਗਿਆ ਅੰਮ੍ਰਿਤ। ਅੰਮ੍ਰਿਤ ਸ਼ਬਦ ਕਿੱਥੋਂ ਬਣਿਆ? ਮ੍ਰਿਤ, ਮਿਰਤੂ ਜਿਹਨੂੰ ਆਪਾਂ ਕਹਿੰਦੇ, ਅੱਗੇ ਅੰਗੇਤਰ ਐੜਾ ਲੱਗ ਗਿਆ ਤੇ ਉਹ ਵਿਰੋਧੀ ਸ਼ਬਦ ਬਣ ਜਾਂਦਾ ਹੈ। ਮੌਤ, ਅੱਗੇ ਐੜਾ ਸ਼ਬਦ ਲੱਗ ਗਿਆ। ਲੋਕਾਂ ਨੇ ਆਖਿਆ ਉਹ ਅੰਮ੍ਰਿਤ ਦੀ ਉਹ ਲੋਕ ਭਾਲ ਕਰਦੇ ਰਹੇ ਵੀ ਜਿਹਦੇ ਨਾਲ ਅਸੀਂ ਮਰੀਏ ਹੀ ਨਾ, ਸਾਡੀ ਮੌਤ ਹੀ ਨਾ ਹੋਵੇ। ਪਰ ਸਤਿਗੁਰੂ ਜੀ ਦਾ ਬਿਲਕੁਲ ਹੀ ਸਿਧਾਂਤ ਅਲੱਗ ਹੈ।
ਬਾਣੀ ਜ਼ਰੂਰ ਕਹਿੰਦੀ ਹੈ ਸਤਿਗੁਰੂ ਮਹਾਰਾਜ ਦੀ, ਕਹਿੰਦੇ ਤੁਸੀਂ ਆਤਮਿਕ ਤੌਰ ਤੇ, ਤੁਸੀਂ ਜ਼ਮੀਰ ਤੌਰ ਤੇ ਹਮੇਸ਼ਾ ਜਾਗਦੇ ਰਹੋਗੇ। ਅੰਮ੍ਰਿਤ ਪੀਵੈ ਅਮਰ ਸੋ ਹੋਵੈ, ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾਂ ਕੇ ਮਨ ਪ੍ਰਗਟੇ ਗੁਣ ਤਾਸ। ਮਿਰਤੂ ਮੌਤ ਦੇ ਡਰ ਤੋਂ ਪੈਦਾ ਹੋਇਆ। ਗੁਰੂ ਮਹਾਰਾਜ ਕਹਿੰਦੇ ਨਾ ਬਾਣੀ ਦੇ ਵਿੱਚ, ਇਹ ਜਿਹੜਾ ਸੰਸਾਰ ਹੈ ਮੌਤ ਤੋਂ ਡਰ ਰਿਹਾ, ਸਾਰਾ ਸੰਸਾਰ ਡਰ ਰਿਹਾ। ਮਰਨੇ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਈ। ਕੋਈ ਮਰਨੇ ਨਹੀਂ ਚਾਹੁੰਦਾ। ਤੇ ਉਹਦੇ ਵਾਸਤੇ ਲੋਕਾਂ ਨੇ ਭਾਲ ਕੀਤੀ ਕਿ ਐਸੀ ਕੋਈ ਚੀਜ਼ ਮਿਲ ਜਾਏ ਅਸੀਂ ਮਰੀਏ ਨਾ, ਅਸੀਂ ਉਮਰ ਲੰਬੀ ਕਰ ਲਈਏ। ਬੜਾ ਲੋਕਾਂ ਨੇ ਭਾਲ ਕੀਤੀ, ਪਰ ਸਤਿਗੁਰੂ ਨੇ ਇਹ ਆਖਿਆ, ਇਹ ਫਰਕ ਹੈ ਗੁਰੂ ਅਤੇ ਲੋਕਾਂ ਦੇ ਅੰਮ੍ਰਿਤ ਦੇ ਵਿੱਚ, ਜਿਹੜੀ ਉਹਨਾਂ ਦੀ ਸੋਚ ਸੀ। ਸਤਿਗੁਰੂ ਕਹਿੰਦੇ ਮੈਂ ਸਰੀਰ ਨੂੰ ਜਾਂ ਉਹਦੀ ਉਮਰ ਲੰਬੀ ਕਰਨ ਨੂੰ ਕੋਈ ਲਾਲਚ ਨਹੀਂ ਦਿੰਦਾ, ਕਿਉਂਕਿ ਉਹਦਾ ਹੁਕਮ ਹੈ, ਜੰਮਣ ਮਰਨਾ ਹੁਕਮ ਹੈ, ਉਹ ਤੋਂ ਬਿਨਾਂ ਕੋਈ ਨਹੀਂ। ਸੰਸਾਰ ਵਿੱਚ ਜਿਹੜਾ ਪੈਦਾ ਹੋਇਆ ਨਾ ਉਹਨੇ ਜਾਣਾ ਹੀ ਆ। ਦੇਹ ਲੇਹ ਏਕ ਤੋਂ ਦਿਗਰ ਕੋ ਨਹੀਂ, ਕੋਈ ਦੂਸਰਾ ਨਹੀਂ ਹੈ। ਉਹ ਸਰੀਰ ਦਿੰਦਾ ਵੀ ਲੈਂਦਾ ਵੀ, ਇਹਦੀ ਉਮਰ ਹੈ ਸਰੀਰ ਦੀ। ਪਰ ਗੁਰੂ ਮਹਾਰਾਜ ਕਹਿੰਦੇ ਤੁਸੀਂ ਸਦੀਵੀ ਤੌਰ ਤੇ ਅਮਰ ਹੋ ਜਾਓਗੇ। ਲੋਕਾਂ ਨੂੰ ਮੌਤ ਦਾ ਡਰ ਸੀ। ਇਹ ਜਿਹੜਾ ਬੌਧ ਧਰਮ ਪੈਦਾ ਹੋਇਆ ਨਾ, ਬੌਧ ਧਰਮ ਮੌਤ ਦੇ ਵਿੱਚੋਂ ਪੈਦਾ ਹੋਇਆ। ਮਹਾਤਮਾ ਬੁੱਧ ਜਿਹੜਾ ਸੀ ਨਾ, ਉਹਨੂੰ ਆਖਿਆ ਸੀ ਜਿਸ ਵੇਲੇ ਪੈਦਾ ਹੋਇਆ ਨਾ ਤੇ ਜੋਤਸ਼ੀਆਂ ਨੂੰ ਦੱਸਿਆ ਵੀ ਰਾਜੇ ਦਾ ਪੁੱਤਰ ਸੀ, ਵੱਡਾ ਹੋ ਕੇ ਕੀ ਬਣੇਗਾ? ਕਹਿੰਦੇ ਜੀ ਇਹ ਤਾਂ ਬਹੁਤ ਵੱਡਾ ਮਹਾਂਪੁਰਸ਼ ਬਣੇਗਾ। ਉਹ ਕਹਿੰਦੇ ਇਹ ਨਹੀਂ ਬਣਨਾ ਚਾਹੀਦਾ, ਇਹ ਵੀ ਰਾਜਾ ਬਣਨਾ ਚਾਹੀਦਾ। ਉਹ ਕਹਿੰਦੇ ਫਿਰ ਇਹਨੂੰ ਨਾ ਕੋਈ ਜੀਵਨ ਦੀ ਅਸਲੀਅਤ ਨਹੀਂ ਪਤਾ ਲੱਗਣੀ ਚਾਹੀਦੀ। ਪਰ ਕਿੰਨਾ ਕੁ ਛੁਪਾ ਸਕਦੇ ਸੀ। ਇੱਕ ਦਿਨ ਗਿਆ, ਉਹਨੇ ਰੋਗੀ ਬੰਦਾ ਦੇਖਿਆ, ਆਪਣੇ ਜਿਹੜੇ ਨਾਲ ਬੰਦੇ ਸਨ ਉਹਨਾਂ ਨੂੰ ਪੁੱਛਿਆ ਵੀ ਇਹ ਕੌਣ ਹੈ? ਕਹਿੰਦੇ ਇੱਕ ਦਿਨ ਬੰਦਾ ਜ਼ਰੂਰ ਬਿਮਾਰ ਹੁੰਦਾ ਹੈ। ਇੱਕ ਦਿਨ ਬਜ਼ੁਰਗ ਬੰਦੇ ਨੂੰ ਦੇਖ ਲਿਆ, ਉਹ ਕੁੱਬਾ ਹੋ ਕੇ ਚੱਲ ਰਿਹਾ ਸੀ। ਇਹ ਕੌਣ ਹੈ? ਕਹਿੰਦੇ ਇੱਕ ਦਿਨ ਇਦਾਂ ਵੀ ਹੋ ਜਾਂਦਾ ਬੰਦਾ। ਇੱਕ ਦਿਨ ਉਹਨੇ ਅਰਥੀ ਦੇਖ ਲਈ ਸੀ, ਕਹਿੰਦੇ ਇਹ ਤਾਂ ਹੈ, ਇਹੀ ਤਾਂ ਸੱਚ ਹੈ। ਮਹਾਤਮਾ ਬੁੱਧ ਛੱਡ ਗਿਆ ਘਰ। ਦੁਨੀਆ ਦੇ ਵਿੱਚ ਬੌਧ ਧਰਮ ਜਿਹੜਾ ਸੀ ਉਹਦਾ ਬੋਲਬਾਲਾ ਹੋਇਆ। ਕਿੱਥੋਂ ਪੈਦਾ ਹੋਇਆ? ਪਰ ਮੌਤ ਦੇ ਵਿੱਚੋਂ ਪੈਦਾ ਹੋਇਆ। ਪਰ ਸਤਿਗੁਰੂ ਸਾਨੂੰ ਜੀਵਨ ਦੇ ਰਹੇ, ਸਾਨੂੰ ਜੀਵਨ ਦੇ ਰਹੇ। ਬੜੇ ਦੁਨੀਆ ਦੇ ਲੋਕ ਜਿਨ੍ਹਾਂ ਕੋਲ ਧਨ ਸੀ, ਦੌਲਤ ਸੀ, ਦੁਨੀਆ ਦਾ ਰਾਜ ਭਾਗ ਸੀ, ਉਹ ਕਹਿੰਦੇ ਸੀ ਕਿ ਸਾਨੂੰ ਕਿੱਥੋਂ ਮਿਲ ਜਾਏ, ਅਸੀਂ ਉਮਰ ਲੰਬੀ ਕਰ ਲਈ। ਦੁਨੀਆ ਦਾ ਜੇਤੂ ਸਿਕੰਦਰ, ਉਹਦੇ ਬਾਰੇ ਵੀ ਇੱਕ ਕਹਾਣੀ ਲਿਖੀ ਹੈ। ਉਹਨੇ ਭਾਲ ਕੀਤੀ, ਲੋਕਾਂ ਨੂੰ ਪੁੱਛਿਆ, ਖੋਜਿਆ, ਉਹਨੂੰ ਪਤਾ ਲੱਗਾ ਕਿ ਫਲਾਨੀ ਜਗ੍ਹਾ ਇੱਕ ਪਾਣੀ ਦਾ ਚਸ਼ਮਾ ਹੈ।
ਜਿਹੜਾ ਉਹ ਪਾਣੀ ਪੀ ਲੈਂਦਾ ਨਾ ਤੇ ਉਹ ਮਰਦਾ ਹੀ ਨਹੀਂ ਹੈ। ਉਸ ਕੁੰਡ ਦੇ ਕੋਲ ਪਹੁੰਚ ਗਿਆ, ਉਹ ਚਸ਼ਮੇ ਦੇ ਕੋਲ ਪਹੁੰਚ ਗਿਆ। ਉਹਦੇ ਕੋਲ ਜਦੋਂ ਬੈਠਾ ਬੜਾ ਖੁਸ਼ ਹੈ, ਕਿਉਂਕਿ ਮਰਨੇ ਤੇ ਜਗਤ ਡਰੇ ਜੀਵਿਆ ਲੋੜੇ ਸਭ ਕੋਈ, ਲਾਲਚ ਕਰੇ ਜੀਵਨ ਪਦ ਕਾਰਨ। ਤੇ ਹੁਣ ਮੈਂ ਇਹ ਘੁੱਟ ਪੀ ਲਾਂਗਾ ਬੁੱਕ ਭਰ ਕੇ ਤੇ ਮੈਂ ਮਰਨਾ ਹੀ ਨਹੀਂ ਹੈ, ਮੇਰੀ ਮੌਤ ਹੀ ਨਹੀਂ ਹੋਣੀ, ਮੈਂ ਸਰੀਰ ਕਰਕੇ ਹਮੇਸ਼ਾ ਜੀਂਦਾ ਰਹਾਂਗਾ। ਜਦੋਂ ਸਾਧ ਸੰਗਤ ਜੀ ਕਹਾਣੀ ਲਿਖਦੀ ਹੈ ਕਿ ਜਦੋਂ ਉਹਨੇ ਬੁੱਕ ਭਰਿਆ ਤੇ ਇੱਕ ਇੱਲ ਆ ਗਈ, ਤੇ ਇਹ ਇੱਲ ਵੀ ਬੜੀ ਪੁਰਾਣੀ, ਤੇ ਉਹਨੇ ਉਹਦੇ ਹੱਥ ਤੇ ਆ ਕੇ ਨਾ ਆਪਣਾ ਪੰਜਾ ਮਾਰ ਦਿੱਤਾ ਤੇ ਉਹ ਜਿਹੜਾ ਜਲ ਸੀ, ਪਾਣੀ ਸੀ, ਉਹ ਥੱਲੇ ਡੁੱਲ ਗਿਆ। ਉਸ ਇੱਲ ਨੇ ਅਕਲ ਦਿੱਤੀ ਵੀ ਇੱਕ ਘੁੱਟ ਪੀਤਾ ਸੀ ਤੇ ਮੈਂ ਤਰਸ ਰਹੀ ਹਾਂ ਮੌਤ ਨੂੰ, ਹਾਲਤ ਖਰਾਬ ਹੋ ਜਾਏਗੀ। ਜਿਹੜੇ ਬੰਦੇ ਜ਼ਿੰਦਗੀ ਦੇ ਵਿੱਚ ਉਮਰ ਤਾਂ ਲੰਬੀ ਹੁੰਦੀ ਹੈ, ਰੋਗੀ ਹੋ ਜਾਂਦੇ ਆ ਤੇ ਮਰਨ ਵਾਸਤੇ ਅਰਦਾਸਾਂ ਕਰਾਉਂਦੇ ਵੀ ਸਾਡੀ ਮੌਤ ਹੋ ਜਾਏ, ਚਲੇ ਜਾ ਇੱਥੋਂ, ਕੁਛ ਨਹੀਂ ਮਿਲਣਾ, ਉਮਰ ਲੰਬੀ ਹੋ ਜਾਏਗੀ, ਮਰੇਗਾ, ਤੜਫ ਤੜਫ ਕੇ ਮਰੇਗਾ। ਤੇ ਸਾਧ ਸੰਗਤ ਜੀ, ਸਤਿਗੁਰੂ ਨੇ ਜਿਹੜਾ ਦਿੱਤਾ ਨਾ ਅੰਮ੍ਰਿਤ, ਤੇ ਉਹ ਅੰਮ੍ਰਿਤ ਐਸੀ ਬਖਸ਼ਿਸ਼ ਕੀਤੀ, ਲੋਕਾਂ ਨੇ ਬੜੇ ਯਤਨ ਕੀਤੇ, ਅੱਜ ਤੋਂ ਨਹੀਂ, ਜੁਗਾਂ ਤੋਂ ਯਤਨ ਹੋ ਰਹੇ, ਜੁਗਾਂ ਤੋਂ, ਵੀ ਕਿਸੇ ਤਰ੍ਹਾਂ ਅਸੀਂ ਅਮਰ ਹੋ ਜਾਈਏ, ਕਿਸੇ ਤਰ੍ਹਾਂ ਅਮਰ ਹੋ ਜਾਈਏ। ਇੱਕ ਹੋਰ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਦਾ। ਇੱਕ ਦਿਨ ਪਾਰਵਤੀ ਨੇ ਸ਼ਿਵ ਜੀ ਨੂੰ ਆਖਿਆ ਕਿ ਇਦਾਂ ਦੀ ਕੋਈ ਕਥਾ ਨਹੀਂ ਹੈ ਜਿਹਦੇ ਨਾਲ ਅਸੀਂ ਅਮਰ ਹੋ ਜਾਈਏ। ਉਹ ਕਹਿਣ ਲੱਗਾ ਹੈ, ਸ਼ਿਵ ਜੀ ਨੇ ਆਖਿਆ ਵੀ ਹੈ, ਜਿਹਨੂੰ ਅਮਰ ਕਥਾ ਕਹਿੰਦੇ ਆ, ਪਰ ਉਹ ਕਥਾ ਮੈਂ ਤੈਨੂੰ ਕੱਲੀ ਨੂੰ ਸੁਣਾਉਂਗਾ। ਬੋਲੇ ਠੀਕ ਹੈ। ਜਿੱਥੇ ਅੱਜ ਅਮਰਨਾਥ ਦੀਆਂ ਗੁਫਾਵਾਂ ਹਨ, ਉੱਥੇ ਸ਼ਿਵ ਜੀ ਲੈ ਗਏ ਉਹਨੂੰ। ਪਾਰਵਤੀ ਕਥਾ ਸੁਣ ਰਹੀ ਸੀ, ਸੁਣਦਿਆਂ ਸੁਣਦਿਆਂ ਉਹਨੂੰ ਨੀਂਦ ਆ ਗਈ। ਤੇ ਉੱਥੇ ਸਾਧ ਸੰਗਤ ਜੀ ਬੈਠਾ ਸੀ ਤੋਤਾ ਉੱਪਰ। ਹੁਣ ਪਾਰਵਤੀ ਹੁੰਗਾਰੇ ਭਰਦੀ ਜਦੋਂ ਕਥਾ ਸੁਣ ਰਹੀ, ਸ਼ਿਵ ਜੀ ਜੀ ਕਥਾ ਕਰ ਰਹੇ ਆ ਵੀ ਹੁਣ ਕਥਾ ਸੁਣਾ ਦੇਣੀ ਹੈ, ਮੈਂ ਅਮਰ ਹੋ ਜਾਣਾ। ਤੇ ਉਹ ਤਾਂ ਸੌਂ ਗਈ ਕਥਾ ਸੁਣਦੀ। ਤੇ ਉਹ ਜਿਹੜਾ ਤੋਤਾ ਸੀ ਉਹ ਹੁੰਗਾਰੇ ਭਰਨ ਲੱਗ ਗਿਆ। ਤੇ ਜਦੋਂ ਸ਼ਿਵ ਜੀ ਦੀ ਕਥਾ ਖਤਮ ਹੋਈ ਤੇ ਉਹਨੇ ਦੇਖਿਆ ਵੀ ਇਹ ਤਾਂ ਸੁੱਤੀ ਪਈ ਹੈ, ਤੇ ਕਥਾ ਕੌਣ ਸੁਣਦਾ ਪਿਆ ਸੀ, ਹੁੰਗਾਰੇ ਕੌਣ ਭਰਦਾ ਸੀ। ਤੇ ਉਸ ਨੇ ਬੜਾ ਗੁੱਸਾ ਆਇਆ, ਰੋਹ ਦੇ ਵਿੱਚ ਆ ਗਿਆ, ਤਰਸ਼ੂਲ ਚੁੱਕਿਆ ਤੇ ਤੋਤੇ ਦੇ ਮਗਰ, ਤੋਤਾ ਅੱਗੇ ਅੱਗੇ, ਸ਼ਿਵ ਜੀ ਪਿੱਛੇ ਪਿੱਛੇ। ਹੁਣ ਤੋਤੇ ਨੂੰ ਵੀ ਵਿਸ਼ਵਾਸ ਨਹੀਂ ਕਿ ਮੈਂ ਤਾਂ ਅਮਰ ਕਥਾ ਸੁਣ ਲਈ, ਮੈਂ ਤਾਂ ਮਰਨਾ ਹੀ ਕੋਈ ਨਹੀਂ ਹੈ। ਔਰ ਸ਼ਿਵ ਜੀ ਨੂੰ ਵੀ ਵਿਸ਼ਵਾਸ ਨਹੀਂ ਕਿ ਮੈਂ ਤਾਂ ਇਹਨੂੰ ਅਮਰ ਕਥਾ ਸੁਣਾਤੀ, ਇਹਨੇ ਥੋੜ੍ਹੇ ਮਰਨਾ। ਉਹਦਾ ਤੋਤਾ ਨਾਮ ਸੁੱਕ, ਉਹ ਰਿਸ਼ੀ ਦੀ ਪਤਨੀ ਦੇ ਗਰਭ ਦੇ ਵਿੱਚ ਚਲਾ ਗਿਆ। 12 ਸਾਲ ਬਾਅਦ ਜਨਮ ਲਿਆ, ਜਿਹਨੂੰ ਕਹਿੰਦੇ ਸੁਖਦੇਵ ਰਿਸ਼ੀ। ਉਹਨਾਂ ਦੀ ਕਹਾਣੀ ਹੈ ਸੁਖਦੇਵ ਰਿਸ਼ੀ।
ਤੇ ਕਹਿਣ ਦਾ ਭਾਵ ਹੈ ਕਿ ਲੋਕੀ ਇਹ ਚੀਜ਼ਾਂ ਲੱਭਦੇ ਰਹੇ ਕਿ ਅਸੀਂ ਅਮਰ ਹੋ ਜਾਈਏ, ਅਸੀਂ ਉਮਰ ਲੰਬੀ ਕਰ ਲਈਏ, ਪਰ ਸਤਿਗੁਰ ਨੇ ਲਾਲਚ ਨਹੀਂ ਦਿੱਤਾ। ਸਤਿਗੁਰ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਸਾਡੇ ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਰਹਿਮਤ ਕੀਤੀ। ਸਾਧ ਸੰਗਤ ਜੀ, ਉਹ ਅੰਮ੍ਰਿਤ ਦਿੱਤਾ। ਪਾਤਸ਼ਾਹ ਕਹਿੰਦੇ, ਗੁਰੂ ਅਮਰਦਾਸ ਜੀ ਕਹਿੰਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਕਿੱਦਾਂ ਪ੍ਰਾਪਤ ਕੀਤਾ ਸਿੱਖਾਂ ਨੇ? ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਇੱਥੇ ਮਨ ਦੇ ਨੰਨੇ ਨੂੰ ਸਿਆਰੀ, ਮਨ ਦੇ ਵਿੱਚ ਸੱਚੇ ਦਾ ਵਾਸਾ ਕਰ ਦਿੱਤਾ ਤੇ ਉਹ ਅੰਮ੍ਰਿਤ ਉਹਨੂੰ ਪ੍ਰਾਪਤ ਹੋਇਆ। ਤੇ ਜੀ ਜੰਤ ਸਭ ਤੁਧ ਉਪਾਏ, ਇੱਕ ਵੇਖ ਪਰਸਣ ਆਇਆ। ਉਹਦੀ ਸ਼ਰਨ ਵਿੱਚ ਆਏ ਤੇ ਜਿਹੜਾ ਉਹਦੀ ਸ਼ਰਨ ਵਿੱਚ ਆਉਂਦਾ ਹੈ, ਲਬ ਲੋਭ ਹੰਕਾਰ ਚੂਕਾ, ਸਤਿਗੁਰੂ ਭਲਾ ਪਾਇਆ। ਕਹੇ ਨਾਨਕ ਜਿਸ ਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਤੇ ਸਤਿਗੁਰੂ ਨੇ ਕਿਰਪਾ ਕੀਤੀ। ਗੁਰੂ ਮਹਾਰਾਜ ਨੇ ਕਿਹਾ, ਗੁਰੂ ਦਾ ਜਿਹੜਾ ਅੰਮ੍ਰਿਤ ਹੈ ਉਹ ਮੌਤ ਤੋਂ ਨਹੀਂ ਬਚਾਉਂਦਾ, ਉਹ ਅੰਮ੍ਰਿਤ ਜਿਹੜਾ ਹੈ ਸਾਨੂੰ ਜ਼ਿੰਦਗੀ ਸਮਝਾਉਂਦਾ ਹੈ। ਇਹ ਜਿਹੜਾ ਸਤਿਗੁਰੂ ਦਾ ਅੰਮ੍ਰਿਤ ਹੈ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਬੇਸ ਭੇਖ ਚਤਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀ। ਸਤਿਗੁਰੂ ਕਹਿੰਦੇ ਭਾਈ ਉਹ ਅੰਮ੍ਰਿਤ ਦਿੱਤਾ ਪਾਤਸ਼ਾਹ ਜੀ ਨੇ, ਉਹ ਰਹਿਮਤ ਕੀਤੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ। ਉਹ ਅੰਮ੍ਰਿਤ ਪੀਤਾ, ਉਹਨੂੰ ਸ਼ਹਾਦਤਾਂ ਦੇਣ ਵਾਲੇ ਪੈਦਾ ਹੋਏ, ਸ਼ਹੀਦ ਪੈਦਾ ਹੋਏ। ਛੋਟੀਆਂ ਛੋਟੀਆਂ ਉਮਰਾਂ ਦੇ ਵਿੱਚ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਸਾਧ ਸੰਗਤ ਜੀ, ਛੋਟੀਆਂ ਛੋਟੀਆਂ ਉਮਰਾਂ ਦੇ ਵਿੱਚ। ਆ ਦੇਖੋ ਨਾ, ਪਰ ਜਿਨ੍ਹਾਂ ਨੇ ਅੰਮ੍ਰਿਤ ਪ੍ਰਾਪਤ ਕੀਤਾ, ਇਸਲਾਮ ਧਰਮ ਦੇ ਵਿੱਚ ਸਿਰਫ 2 ਸ਼ਹੀਦ ਹੋਏ ਆ, ਪਰ ਅੱਜ ਦੁਨੀਆ ਦੇ ਵਿੱਚ ਉਹਨਾਂ ਨੇ ਆਪਣਾ ਧਰਮ ਫੈਲਾਇਆ। ਈਸਾਈਅਤ ਦੇ ਵਿੱਚ ਇੱਕ ਸ਼ਹੀਦ ਹੋਇਆ, ਉਹਨੇ ਪੂਰੀ ਦੁਨੀਆ ਵਿੱਚ ਆਪਣਾ ਧਰਮ ਫੈਲਾਇਆ। ਇੱਥੇ ਤਾਂ ਇਤਿਹਾਸ ਹੀ ਸਾਡਾ ਭਰਿਆ ਪਿਆ। ਕਿੰਨਾ ਮਾਣ ਹੈ। ਗੁਰੂ ਪਾਤਸ਼ਾਹ ਨੇ ਇਹ ਨਹੀਂ ਆਖਿਆ ਕਿ ਮੈਂ ਆਪਣੇ 4 ਸਾਹਿਬਜ਼ਾਦੇ ਨੂੰ ਅੰਮ੍ਰਿਤ ਦਿਆਂਗਾ ਜਾਂ ਮੈਂ ਆਪਣੇ ਪਿਆਰਿਆਂ ਨੂੰ ਅੰਮ੍ਰਿਤ ਦਿਆਂਗਾ ਜਿਹੜੇ ਮੇਰਾ ਹੁਕਮ ਮੰਨ ਕੇ ਆਪਣੇ ਸੀਸ ਭੇਟ ਕਰ ਰਹੇ ਆ। ਗੁਰੂ ਮਹਾਰਾਜ ਕਹਿੰਦੇ ਮੈਂ ਸਾਰਿਆਂ ਨੂੰ ਅਮਰ ਕਰਾਂਗਾ, ਸਾਰਿਆਂ ਨੂੰ ਅੰਮ੍ਰਿਤ ਦਿਆਂਗਾ ਜਿਹੜੇ ਮੇਰੀ ਸ਼ਰਨ ਵਿੱਚ ਆਉਣਗੇ। ਤੇ ਜਦੋਂ ਅੰਮ੍ਰਿਤ ਜਿਹੜਾ ਹੈ, ਸਤਿਗੁਰ ਦੇ ਇੱਥੋਂ ਤੱਕ ਆਖਿਆ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਅੰਤਰ ਅੰਮ੍ਰਿਤ ਖੂਟਾ ਭਰਿਆ। ਤੇ ਬਾਹਰੋਂ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ? ਅੰਦਰਲੇ ਅੰਮ੍ਰਿਤ ਦੀ ਸਮਝ ਤਾਂ ਆਏਗੀ ਜਦੋਂ ਅਸੀਂ ਬਾਹਰੋਂ ਅੰਮ੍ਰਿਤ ਪਾਨ ਕਰਾਂਗੇ। ਅੰਮ੍ਰਿਤ ਕੀ ਸਾਰ ਸੋਈ ਜਾਣੈ ਜੇ ਅੰਮ੍ਰਿਤ ਕਾ ਵਪਾਰੀ ਜੀ। ਉਹ ਸਤਿਗੁਰੂ ਆਪ ਕਿਰਪਾ ਕਰਕੇ, ਆਪ ਬਖਸ਼ਿਸ਼ ਕਰਕੇ ਸਾਡੇ ਜੀਵਨ ਦੇ ਵਿੱਚ ਸਾਡਾ ਜੀਵਨ ਹੀ ਅੰਮ੍ਰਿਤ ਬਣਾ ਦਿੰਦੇ ਆ। ਸਾਨੂੰ ਲਾਲਚ ਨਹੀਂ ਦੇ ਰਹੇ ਕਿ ਤੇਰੀ ਉਮਰ ਲੰਬੀ ਹੋ ਜਾਏਗੀ। ਸਤਿਗੁਰੂ ਕਹਿੰਦੇ ਤੂੰ ਮੌਤ ਤੇ ਖੌਫ ਤੋਂ ਨਿਰਭੈ ਹੋ ਜਾਏਗਾ, ਤੇਰੇ ਉੱਪਰ ਪ੍ਰਮਾਤਮਾ ਦੀ ਕਿਰਪਾ ਹੋ ਜਾਏਗੀ, ਬਖਸ਼ਿਸ਼ ਹੋ ਜਾਏਗੀ। ਜਿਨ੍ਹਾਂ ਨੇ ਪ੍ਰਾਪਤ ਕੀਤਾ ਤੇ ਉਹਨਾਂ ਦੇ ਅੰਦਰੋਂ ਮੌਤ ਦਾ ਖੌਫ ਖਤਮ ਹੋ ਗਿਆ, ਮੌਤ ਵਾਸਤੇ ਲੜੇ। ਤੇ ਗੁਰੂ ਮਹਾਰਾਜ ਨੇ ਸ਼ਰਤ ਰੱਖੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਉਹ ਅੰਮ੍ਰਿਤ ਜਿਹਦੇ ਵਾਸਤੇ ਦੁਨੀਆ ਦੇ ਲੋਕ, ਦੇਵੀ ਦੇਵਤੇ, ਸਤਿਗੁਰੂ ਕਹਿੰਦੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਪਰ ਕਿਹਨੂੰ ਮਿਲਦਾ? ਕਹੇ ਨਾਨਕ ਜਿਸ ਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਗੁਰੂ ਮਹਾਰਾਜ ਕਿਰਪਾ ਕਰਨ, ਸਾਡਾ ਮਨਾਇਆ ਹੋਇਆ ਗੁਰਮਤਿ ਸਮਾਗਮ, ਇਹ ਮਨਾਏ ਹੋਏ ਸਾਡੇ ਅੱਜ ਦੇ ਦਿਹਾੜੇ ਸਫਲ ਹਨ। ਜੇ ਅਸੀਂ ਸਤਿਗੁਰੂ ਮਹਾਰਾਜ ਦੀ ਦਿੱਤੀ ਹੋਈ ਦਾ ਬਹੁਤ ਤਾਦਾਦ ਵਿੱਚ ਆਪ ਸੰਗਤਾਂ ਜਿਹੜੀਆਂ ਅੰਮ੍ਰਿਤ ਛਕ ਚੁੱਕੀਆਂ ਹਨ, ਜਿਨ੍ਹਾਂ ਨੇ ਅੱਜ ਤੱਕ ਇਸ ਦਾਤ ਨੂੰ ਪ੍ਰਾਪਤ ਨਹੀਂ ਕੀਤਾ, ਜ਼ਰੂਰ ਗੁਰੂ ਵਾਲੇ ਬਣੋ। ਗੁਰੂ ਵਾਲੇ ਬਣ ਕੇ, ਕਿਉਂਕਿ ਜਦੋਂ ਆਪਾਂ ਦਾਖਲਾ ਲੈ ਕੇ, ਐਡਮਿਸ਼ਨ ਲੈ ਕੇ, ਕਿਉਂਕਿ ਪੜ੍ਹਾਈ ਤਾਂ ਹੀ ਹੁੰਦੀ ਜਦੋਂ ਬੱਚਾ ਐਡਮਿਸ਼ਨ ਲੈਂਦਾ ਹੈ। ਇਹ ਸਾਡੇ ਕਕਾਰ ਜਿਹੜੇ ਆ, ਸਾਡੀ ਵਰਦੀ ਹੈ। ਬਾਣੀ ਅਤੇ ਬਾਣਾ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਮੁੱਖ ਸੇਵਾਦਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਹੋੜਾ, ਜਿਹੜੇ ਬੜੀ ਲਗਨ ਦੇ ਨਾਲ ਇਹਨਾਂ ਸਮਾਗਮਾਂ ਦੀਆਂ ਤਿਆਰੀਆਂ ਦੇ ਵਿੱਚ ਕਾਫੀ ਦਿਨਾਂ ਤੋਂ ਲੱਗੇ ਹਨ। ਗੁਰੂ ਮਹਾਰਾਜ ਕਿਰਪਾ ਕਰਨ, ਅਰਦਾਸ ਹੈ ਸਾਰੇ ਹੀ ਪ੍ਰਬੰਧਕਾਂ ਦੇ ਉੱਪਰ ਸਰਦਾਰ ਗੁਰਵੇਸ਼ ਸਿੰਘ ਜੀ ਨੂੰ ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਗੁਰੂ ਗ੍ਰੰਥ ਅਤੇ ਪੰਥ ਦੀ ਸੇਵਾ ਕਰਨ ਦੀ ਸਮਰੱਥਾ ਬਖਸ਼ਣ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।